ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਿਕਸ ਪਕੌੜੇ। ਪਕੌੜੇ ਤਾਂ ਤੁਸੀਂ ਕਈ ਵਾਰ ਬਣਾ ਕੇ ਖਾਧੇ ਹੋਣੇ ਆ, ਪਰ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਵਾਲੇ ਮਿਕਸ ਪਕੌੜੇ ਜ਼ਰੂਰ ਬਣਾ ਕੇ ਖਾਇਓ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਤੁਸੀਂ ਰੋਜ਼ ਇਹ ਪਕੌੜੇ ਬਣਾ ਕੇ ਖਾਣਾ ਚਾਹੋਗੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਪਕੌੜੇ ਬਣਾ ਲਏ ਤਾਂ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੇ, ਇਹਦੇ ਵਿੱਚ ਕੀ ਕੀ ਪਾਇਆ, ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। Mix veg pakode ਬਣਾਉਣ ਦੇ ਲਈ ਇੱਥੇ ਮੈਂ ਕੁਝ ਸਬਜ਼ੀਆਂ ਜਿਹੜੀਆਂ ਤਿਆਰ ਕਰਕੇ ਰੱਖੀਆਂ ਹੋਈਆਂ, ਕੱਟ ਕੇ ਰੱਖੀਆਂ ਹੋਈਆਂ। ਇੱਕ ਫੁੱਲ ਮੈਂ ਗੋਭੀ ਦਾ ਲਿਆ ਸੀ, ਜਿਹਨੂੰ ਮੈਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਇਹਨੂੰ ਆਪਾਂ ਕੱਟ ਕਰਨਾ। ਇੱਕ ਮੁੱਠੀ ਮੈਂ ਪਾਲਕ ਲਈ ਸੀ, ਜਿਹਦੇ ਪੱਤੇ ਪੱਤੇ ਮੈਂ ਯੂਜ਼ ਕੀਤੇ ਔਰ ਪਤਲੇ ਪਤਲੇ ਕੱਟ ਲਏ ਆ। ਇੱਕ ਆਲੂ ਲਿਆ, ਜਿਹਨੂੰ ਮੈਂ ਮੋਟੇ ਵਾਲੇ ਕੱਦੂਕਸ ਦੇ ਨਾਲ ਕੱਦੂਕਸ ਕਰਕੇ ਦੋ ਤਿੰਨ ਵਾਰ ਧੋ ਲਿਆ। ਥੋੜ੍ਹਾ ਜਿਹਾ ਮੈਂ ਹਰਾ ਧਨੀਆ ਲਿਆ ਆ, ਨਾਲ ਹੀ ਮੈਂ ਤਿੰਨ ਚਾਰ ਪਿਆਜ਼ ਲਏ ਆ, ਜਿਨ੍ਹਾਂ ਨੂੰ ਮੈਂ ਪਤਲੇ ਪਤਲੇ ਜਿਹੜੇ ਆ ਕੱਟ ਲਿਆ। ਹੁਣ ਆਪਾਂ ਇਹ ਸਾਰੀਆਂ ਸਬਜ਼ੀਆਂ ਪਾਵਾਂਗੇ ਇੱਕ ਚਿਰਮਚੀ ਦੇ ਵਿੱਚ। ਵੱਡੀ ਚਮਚੀ ਦੇ ਵਿੱਚ ਆਪਾਂ ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਪਾ ਦੇਣੀਆਂ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਇਹ ਪਕੌੜੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਜੇਕਰ ਤੁਸੀਂ ਇੱਕ ਵਾਰ ਬਣਾ ਲਏ ਤਾਂ ਰੋਜ਼ ਬਣਾ ਕੇ ਖਾਣਾ ਚਾਹੋਗੇ, ਇੰਨੇ ਵਧੀਆ ਲੱਗਦੇ ਆ ਖਾਣ ਦੇ ਵਿੱਚ। ਅੱਧਾ ਕੁ ਚਮਚ ਮੈਂ ਕਰਸ਼ ਕੀਤਾ ਹੋਇਆ ਧਨੀਆ ਪਾਇਆ, ਸੁੱਕਾ ਧਨੀਆ ਜਿਹੜਾ। ਅੱਧਾ ਚਮਚ ਮੈਂ ਆਮਚੂਰ ਪਾਊਡਰ ਪਾਇਆ। ਸਵਾਦ ਅਨੁਸਾਰ ਪਾਵਾਂਗੇ ਨਮਕ। ਹਲਦੀ ਪਾਵਾਂਗੇ ਇੱਕ ਚੌਥਾਈ ਚਮਚ। ਹਲਦੀ ਨਾਲ ਕਲਰ ਵਧੀਆ ਆਏਗਾ ਪਕੌੜਿਆਂ ਦਾ, ਇਸ ਕਾਰਨ ਮੈਂ ਪਾ ਰਹੀ ਹਾਂ। ਇਹਦੇ ਨਾਲ ਹੀ ਇਹਦੇ ਵਿੱਚ ਮੈਂ ਗਰਮ ਮਸਾਲਾ ਪਾਇਆ ਇੱਕ ਚੌਥਾਈ ਚਮਚ। ਅਜਵਾਇਣ ਪਾਵਾਂਗੇ ਅੱਧਾ ਕੁ ਚਮਚ। ਅਜਵਾਇਣ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ, ਇਸ ਕਾਰਨ ਜ਼ਰੂਰ ਪਾਣੀ ਹੈ। ਇੱਕ ਚਮਚ ਮੈਂ ਕਸੂਰੀ ਮੇਥੀ ਪਾ ਰਹੀ ਹਾਂ। ਜੇਕਰ ਤੁਹਾਡੇ ਕੋਲ ਫਰੈਸ਼ ਮੇਥੀ ਹੈ ਤਾਂ ਤੁਸੀਂ ਫਰੈਸ਼ ਹਰੀ ਮੇਥੀ ਪਾ ਲਿਓ। ਅੱਧਾ ਕੁ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾ ਰਹੀ ਹਾਂ, ਇਹਦੇ ਨਾਲ ਕਲਰ ਵਧੀਆ ਆਏਗਾ। ਅਦਰਕ, ਲਸਣ ਤੇ ਹਰੀਆਂ ਮਿਰਚਾਂ ਜਿਹੜੀਆਂ ਇਹ ਮੈਂ ਦੋ ਕੁ ਚਮਚ ਜਿਹੜੀਆਂ ਕੁੱਟ ਕੇ ਲੈ ਲਈਆਂ। ਤਿੰਨੋਂ ਚੀਜ਼ਾਂ ਮੈਂ ਇਕੱਠੀਆਂ ਕੁੱਟ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤਿੰਨ ਕੁ ਚਮਚ ਚੌਲਾਂ ਦਾ ਆਟਾ। ਇਹਦੇ ਨਾਲ ਬਹੁਤ ਹੀ ਜ਼ਿਆਦਾ ਕ੍ਰਿਸਪੀ ਪਕੌੜੇ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇਹਦੀ ਜਗ੍ਹਾ ਤੇ ਸੂਜੀ ਵੀ ਪਾ ਸਕਦੇ ਹੋ ਬਰੀਕ ਵਾਲੀ। ਜੇਕਰ ਮੋਟੇ ਵਾਲੀ ਸੂਜੀ ਹੈ ਤੁਹਾਡੇ ਕੋਲ ਤਾਂ ਉਹਨੂੰ ਥੋੜ੍ਹਾ ਜਿਹਾ ਤੁਸੀਂ ਗ੍ਰਾਈਂਡ ਕਰ ਲਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਮੈਂ ਇੱਕ ਕੌਲੀ ਭਰ ਕੇ ਜਿਹੜਾ ਬੇਸਣ ਇਹਦੇ ਵਿੱਚ ਪਾਇਆ, ਜੇਕਰ ਜ਼ਰੂਰਤ ਪਏਗੀ ਤਾਂ ਫਿਰ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਹੁਣ ਪਹਿਲੇ ਆਪਾਂ ਸੁੱਕੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਮਿਕਸ ਕਰਨੀਆਂ ਚੰਗੀ ਤਰ੍ਹਾਂ ਦੇ ਨਾਲ। ਪਾਣੀ ਆਪਾਂ ਬਾਅਦ ਵਿੱਚ ਪਾਵਾਂਗੇ। ਸੁੱਕੀਆਂ ਚੀਜ਼ਾਂ ਸਾਰੀਆਂ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਵੱਡੇ ਦੋ ਤੋਂ ਤਿੰਨ ਚਮਚ ਜਿਹੜਾ ਮੈਂ ਪਾਣੀ ਇਹਦੇ ਵਿੱਚ ਪਾਇਆ, ਜੇ ਜ਼ਰੂਰਤ ਪਏਗੀ ਤਾਂ ਹੋਰ ਪਾ ਲਵਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ, ਪਰ ਬਿਨਾਂ ਲਾਈਕ ਕੀਤੇ ਚਲੇ ਜਾਂਦੇ ਹੋ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਬਸ ਮਿਕਸਚਰ ਸਾਡਾ ਸਾਰਾ ਤਿਆਰ ਹੋ ਗਿਆ। ਇਸ ਤਰ੍ਹਾਂ ਦਾ ਮਿਕਸਚਰ ਜਿਹੜਾ ਹੋਣਾ ਚਾਹੀਦਾ, ਨਾ ਤੇ ਪਤਲਾ ਨਾ ਹੀ ਮੋਟਾ। ਜੇਕਰ ਸਖਤ ਮਿਕਸਚਰ ਹੋਏਗਾ ਤਾਂ ਸਖਤ ਸਖਤ ਪਕੌੜੇ ਬਣ ਕੇ ਤਿਆਰ ਹੋਣਗੇ, ਜੇਕਰ ਜ਼ਿਆਦਾ ਪਤਲਾ ਹੋਏਗਾ ਤਾਂ ਪਕੌੜੇ ਤੇਲ ਦੇ ਵਿੱਚ ਖਿੱਲਰ ਜਾਣਗੇ। ਇੱਥੇ ਮੈਂ ਸਰ੍ਹੋਂ ਦਾ ਤੇਲ ਜਿਹੜਾ ਗਰਮ ਕੀਤਾ, ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਹੀ ਜ਼ਿਆਦਾ ਕਰਾਰੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਤੇਲ ਮੈਂ ਗਰਮ ਕਰਕੇ ਗੈਸ ਮੈਂ ਬਿਲਕੁਲ ਲੋ ਕਰ ਦਿੱਤੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਮੋਟੇ-ਮੋਟੇ ਪਕੌੜੇ ਜਿਹੜੇ ਆ ਪਾਣੇ ਆ, ਛੋਟੇ ਨਹੀਂ ਪਾਣੇ। ਜੇਕਰ ਤੁਸੀਂ ਡਬਲ ਫਰਾਈ ਨਹੀਂ ਕਰਨਾ ਤਾਂ ਫਿਰ ਤੁਸੀਂ ਛੋਟੇ-ਛੋਟੇ ਪਕੌੜੇ ਜਿਹੜੇ ਫਰਾਈ ਕਰਕੇ ਤਿਆਰ ਕਰਿਓ ਔਰ ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਰੱਖਿਓ। ਮੀਡੀਅਮ ਫਲੇਮ ਰੱਖਣ ਨਾਲ ਕੀ ਹੋਏਗਾ ਕਿ ਅੰਦਰ ਤੱਕ ਇਹ ਪੱਕ ਜਾਣਗੇ, ਕੱਚੇ ਨਹੀਂ ਰਹਿਣਗੇ, ਕਿਉਂ ਕਿਉਂਕਿ ਆਪਾਂ ਆਲੂ ਅਤੇ ਜਿਹੜੀ ਗੋਭੀ ਇਹ ਕੱਚੇ ਪਾਏ ਆ। ਜੇਕਰ ਇਹਨਾਂ ਨੂੰ ਆਪਾਂ ਮੀਡੀਅਮ ਗੈਸ 'ਤੇ ਪਕਾਵਾਂਗੇ ਤਾਂ ਚੰਗੀ ਤਰ੍ਹਾਂ ਦੇ ਨਾਲ ਅੰਦਰ ਤੱਕ ਪੱਕ ਜਾਣਗੇ। ਹੁਣ ਜਿੰਨੇ ਇੱਕ ਬੈਚ ਵਿੱਚ ਆਉਂਦੇ ਸੀ ਉਨੇ ਮੈਂ ਇਹਦੇ ਵਿੱਚ ਪਾ ਦਿੱਤੇ ਆ। ਇਹਨਾਂ ਨੂੰ ਆਪਾਂ ਦੋ ਕੁ ਮਿੰਟ ਇੱਕ ਸਾਈਡ ਤੋਂ ਸਿੱਕਣ ਦੇਵਾਂਗੇ, ਫਿਰ ਇਹਨਾਂ ਨੂੰ ਆਪਾਂ ਉਲਟਾਵਾਂਗੇ ਪਲਟਾਵਾਂਗੇ। ਦੋ ਮਿੰਟ ਜਿਹੜੇ ਇਹਨਾਂ ਨੂੰ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਉਲਟਾ ਦੇਣਾ। ਬਸ ਇਸੇ ਤਰੀਕੇ ਦੇ ਨਾਲ ਉਲਟਾਉਂਦੇ ਪਲਟਾਉਂਦੇ ਇਹਨਾਂ ਨੂੰ ਆਪਾਂ ਕੱਚੇ ਪੱਕੇ ਕਰਕੇ ਕੱਢਣਾ। ਚੰਗੀ ਤਰ੍ਹਾਂ ਫਰਾਈ ਇਹਨਾਂ ਨੂੰ ਨਹੀਂ ਕਰਨਾ, ਕਿਉਂਕਿ ਪਕੌੜੇ ਜਿਹੜੇ ਮੋਟੇ-ਮੋਟੇ ਮੈਂ ਪਾਏ ਆ ਤੇ ਇਹਨਾਂ ਨੂੰ ਮੈਂ ਡਬਲ ਫਰਾਈ ਕਰਾਂਗੀ। ਡਬਲ ਫਰਾਈ ਮੈਂ ਕਿੱਦਾਂ ਕਰਾਂਗੀ ਤੁਸੀਂ ਦੇਖਿਓ ਵੀਡੀਓ ਦੇ ਵਿੱਚ। ਬਸ ਇਹਨਾਂ ਨੂੰ ਆਪਾਂ ਉਲਟਾ ਲੈਣਾ ਤੇ ਫਿਰ ਤੋਂ ਇਹਨਾਂ ਨੂੰ ਆਪਾਂ ਸਿੱਕਣ ਦੇਣਾ ਦੋ ਤੋਂ ਤਿੰਨ ਮਿੰਟ ਤੱਕ। ਦੋ ਤਿੰਨ ਮਿੰਟ ਇਹਨਾਂ ਨੂੰ ਮੈਂ ਹੋਰ ਸੇਕ ਲਿਆ ਤੇ ਤੁਸੀਂ ਦੇਖ ਸਕਦੇ ਹੋ। ਬਸ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਹੀਂ ਪਕਾਉਣਾ। ਹਲੇ ਦੇਖਣ ਦੇ ਵਿੱਚ ਇਹ ਕੱਚੇ ਲੱਗ ਰਹੇ ਆ, ਅੰਦਰੋਂ ਵੀ ਇਹ ਕੱਚੇ ਆ, ਬਾਹਰੋਂ ਵੀ ਇਹ ਕੱਚੇ ਆ, ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਬਸ ਇਸੇ ਤਰੀਕੇ ਦੇ ਪਕੌੜੇ ਜਿਹੜੇ ਰੱਖਣੇ ਆ, ਕੱਚੇ ਪੱਕੇ ਪਕੌੜੇ ਜਿਹੜੇ ਰੱਖਣੇ ਆ। ਜੇਕਰ ਤੁਸੀਂ ਡਬਲ ਫਰਾਈ ਨਹੀਂ ਕਰਨੇ ਤੇ ਛੋਟੇ ਛੋਟੇ ਪਕੌੜੇ ਪਾਇਓ ਔਰ ਇੱਕੋ ਬੈਚ ਦੇ ਵਿੱਚ ਹੀ ਤੁਸੀਂ ਫਰਾਈ ਕਰਕੇ ਕੱਢ ਲਿਓ, ਜਿੱਦਾਂ ਦਾ ਵੀ ਕਲਰ ਤੁਸੀਂ ਰੱਖਣਾ ਹੋਏ ਉਸੇ ਤਰੀਕੇ ਦੇ। ਹੁਣ ਉਹ ਮੈਂ ਕੱਢ ਲਿਆ ਤੇ ਦੂਜਾ ਬੈਚ ਜਿਹੜਾ ਪਾ ਦਿੰਦੇ ਆ। ਮੈਂ ਥੋੜ੍ਹੇ ਮੋਟੇ-ਮੋਟੇ ਹੀ ਪਕੌੜੇ ਰੱਖ ਰਹੀ ਹਾਂ। ਮੈਂ ਪਹਿਲੇ ਵੀ ਤੁਹਾਨੂੰ ਦੱਸ ਰਹੀ ਹਾਂ ਕਿ ਇਹਨਾਂ ਨੂੰ ਮੈਂ ਡਬਲ ਫਰਾਈ ਕਰਨਾ। ਬਹੁਤ ਹੀ ਸਵਾਦ, ਬਹੁਤ ਹੀ ਜ਼ਿਆਦਾ ਟੇਸਟੀ ਪਕੌੜੇ ਬਣ ਕੇ ਤਿਆਰ ਹੁੰਦੇ ਆ। ਪਕੌੜੇ ਤਾਂ ਤੁਸੀਂ ਹਰ ਵਾਰ ਬਣਾ ਕੇ ਖਾਂਦੇ ਹੋ, ਪਰ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਪਕੌੜੇ ਬਣਾਇਓ, ਬਹੁਤ ਹੀ ਸਵਾਦ ਲੱਗਦੇ ਆ ਖਾਣ ਦੇ ਵਿੱਚ। ਤੁਸੀਂ ਰੋਜ਼ ਹੀ ਇਹ ਪਕੌੜੇ ਬਣਾ ਕੇ ਖਾਣਾ ਚਾਹੋਗੇ। ਜਦੋਂ ਤੱਕ ਸਾਡਾ ਇਹ ਬੈਚ ਫਰਾਈ ਹੋ ਰਿਹਾ, ਉਦੋਂ ਤੱਕ ਜਿਹੜੇ ਆਪਾਂ ਪਹਿਲੇ ਪਕੌੜੇ ਬਣਾਏ ਸੀ ਨਾ, ਇਹ ਬਹੁਤ ਹੀ ਜ਼ਿਆਦਾ ਗਰਮ ਹੈ ਤੇ ਜੇਕਰ ਆਪਾਂ ਹੱਥ ਨਾਲ ਮੈਸ਼ ਕਰਾਂਗੇ ਤੇ ਹੱਥ ਸਾਡੇ ਸੜਨਗੇ। ਤੇ ਜਿਹੜਾ ਮੈਂ ਕੜਛੀ ਲਈ ਹੋਈ ਹੈ ਨਾ, ਪੂਣੀ ਜਿਹੜੀ ਲਈ ਹੋਈ ਹੈ, ਇਹਦੇ ਨਾਲ ਹਲਕੇ ਹੱਥ ਨਾਲ ਦਬਾ ਕੇ ਇਹਨਾਂ ਨੂੰ ਮੈਸ਼ ਕਰ ਰਹੀ ਹਾਂ ਕੁਝ ਇਸ ਤਰ੍ਹਾਂ ਦੇ ਨਾਲ। ਇਹਨਾਂ ਨੂੰ ਆਪਾਂ ਡਬਲ ਫਰਾਈ ਕਰਨਾ, ਇਸ ਕਰਕੇ ਇਹਨਾਂ ਨੂੰ ਆਪਾਂ ਮੈਸ਼ ਕਰ ਰਹੇ ਹਾਂ। ਸਾਰੇ ਪਕੌੜੇ ਜਿਹੜੇ ਇਹਨਾਂ ਨੂੰ ਮੈਸ਼ ਕਰ ਲੈਂਦੇ ਹਾਂ। ਹਲਕੇ ਹੱਥ ਨਾਲ ਦਬਾਉਣਾ ਕੁਝ ਇਸ ਤਰ੍ਹਾਂ ਦੇ ਨਾਲ। ਇਸੇ ਕਾਰਨ ਮੈਂ ਥੋੜ੍ਹੇ ਮੋਟੇ ਪਕੌੜੇ ਜਿਹੜੇ ਪਾਏ ਸੀ। ਜੇਕਰ ਆਪਾਂ ਬਿਲਕੁਲ ਛੋਟੇ ਛੋਟੇ ਪਕੌੜੇ ਪਾਉਂਦੇ, ਉਹਨਾਂ ਨੂੰ ਮੈਸ਼ ਕਰਦੇ ਤਾਂ ਉਹ ਖਿੱਲਰ ਜਾਣੇ ਸੀ। ਇਹ ਹੋ ਗਏ ਤੇ ਜਿਹੜਾ ਦੂਜਾ ਬੈਚ ਆਪਾਂ ਪਾਇਆ ਸੀ, ਇਹ ਵੀ ਫਰਾਈ ਹੋ ਗਿਆ, ਇਹਨੂੰ ਆਪਾਂ ਕੱਢ ਲੈਂਦੇ ਹਾਂ।
ਜਦੋਂ ਤੁਸੀਂ ਪਕੌੜੇ ਫਰਾਈ ਕਰਕੇ ਕੱਢਣੇ ਆ, ਕੱਚੇ ਪੱਕੇ ਹੀ ਕੱਢਣੇ ਆ, ਚੰਗੀ ਤਰ੍ਹਾਂ ਪਕਾ ਕੇ ਨਹੀਂ ਕੱਢਣੇ, ਕਿਉਂਕਿ ਜਦੋਂ ਆਪਾਂ ਦੂਜੀ ਵਾਰੀ ਫਰਾਈ ਕਰਨੇ ਆ ਤਾਂ ਫਿਰ ਇਹ ਕਾਲੇ ਹੋ ਜਾਂਦੇ ਆ, ਸੜ ਜਾਂਦੇ ਆ। ਉਹ ਪਕੌੜੇ ਮੈਂ ਕੱਢ ਲਏ ਦੂਜੇ ਬੈਚ ਵਾਲੇ। ਜਿਹੜੇ ਪਹਿਲੇ ਬੈਚ ਵਾਲੇ ਆਪਾਂ ਮੈਸ਼ ਕੀਤੇ ਸੀ ਪਕੌੜੇ, ਇਹ ਆਪਾਂ ਪਾ ਦਿੰਦੇ ਆ ਕੜਾਹੀ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਤਿੰਨ ਤੋਂ ਚਾਰ ਮਿੰਟ ਲਈ ਫਰਾਈ ਕਰਨਾ ਉਲਟਾ ਪੁਲਟਾ ਕੇ, ਜਦੋਂ ਤੱਕ ਇਹਨਾਂ ਦਾ ਕਲਰ ਜਿਹੜਾ ਹੈ ਥੋੜ੍ਹਾ ਜਿਹਾ ਲਾਈਟ ਨਹੀਂ ਹੋ ਜਾਂਦਾ ਉਦੋਂ ਤੱਕ। ਤੁਸੀਂ ਦੇਖ ਸਕਦੇ ਹੋ ਪਕੌੜੇ ਬਹੁਤ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਗਏ ਆ ਤੇ ਗਰਮ ਗਰਮ ਪਕੌੜੇ ਆ। ਜਦੋਂ ਆਪਾਂ ਇਹਨਾਂ ਨੂੰ ਬਾਹਰ ਕੱਢਣੇ ਆ ਤੇ ਇਹ ਗਰਮ ਹੋਣ ਕਾਰਨ ਆਪਣਾ ਕਲਰ ਜਿਹੜਾ ਹੋਰ ਵੀ ਜ਼ਿਆਦਾ ਗਾੜਾ ਕਰ ਲੈਂਦੇ ਆ, ਇਸ ਕਾਰਨ ਇਹਨਾਂ ਦਾ ਕਲਰ ਜ਼ਿਆਦਾ ਨਹੀਂ ਗਾੜਾ ਕਰਨਾ। ਬਸ ਇਸੇ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਪਕਾ ਕੇ ਕੱਢ ਲੈਣਾ। ਤੇ ਸਾਰੇ ਪਕੌੜੇ ਆਪਾਂ ਇਦਾਂ ਹੀ ਕੱਢਣੇ ਆ, ਪਹਿਲੇ ਬੈਚ ਬਣਾ ਲੈਣਾ ਤੇ ਦੂਜੇ ਬੈਚ ਜਿਹੜਾ ਹੈ ਉਹ ਪਾ ਕੇ ਪਹਿਲੇ ਬੈਚ ਨੂੰ ਆਪਾਂ ਮੈਸ਼ ਕਰ ਲੈਣਾ ਤੇ ਗਰਮ ਗਰਮ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਨਾ। ਬਹੁਤ ਹੀ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਆ, ਇੱਕ ਵਾਰ ਬਣਾਇਓ ਜ਼ਰੂਰ ਤੁਸੀਂ ਮੇਰੇ ਕਹਿਣ ਤੇ। ਸਾਰੇ ਪਕੌੜੇ ਮੈਂ ਬਣਾ ਕੇ ਤਿਆਰ ਕਰ ਲਏ। ਇਹਨਾਂ ਨੂੰ ਮੈਂ ਹਰੀ ਚਟਨੀ ਤੇ ਟਮਾਟੋ ਸੌਸ ਦੇ ਨਾਲ ਜਿਹੜਾ ਹੈ ਸਰਵ ਕੀਤਾ ਹੈ। ਟਮਾਟੋ ਸੌਸ ਤੇ ਹਰੀ ਚਟਨੀ ਮੈਂ ਘਰ ਵਿੱਚ ਬਣਾ ਕੇ ਤਿਆਰ ਕੀਤੇ ਹੋਏ ਆ। ਜੇਕਰ ਤੁਹਾਨੂੰ ਇਹਦੀ ਰੈਸਪੀ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਕਰਿਓ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਦੋਨਾਂ ਦੀ ਰੈਸਪੀ। ਦੇਖੋ ਪਕੌੜੇ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਆ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।